ਕਈ ਵਾਰ ਆਪਾਂ ਬੱਚੇ ਨੂੰ ਕਹਿੰਦੇ ਆ ਕਿ ਬੇਟਾ ਫਲਾਨੀ ਜਗ੍ਹਾ ਤੇ ਨਹੀਂ ਜਾਣਾ, ਉਹ ਸੋਚਦਾ ਮੈਨੂੰ ਬਿਨ ਵਜ੍ਹਾ ਰੋਕਦੇ ਨੇ, ਤੇ ਇਹ ਗੱਲ ਕਹੇਗਾ ਮੈਂ ਕਿਹੜਾ ਮਾੜਾ ਵਾਂ, ਮੇਰੇ ਤੇ ਵਿਸ਼ਵਾਸ ਨਹੀਂ, ਮੈਂ ਕਿਤੇ ਵੀ ਜਾਵਾਂ ਪਰ ਮੇਰੇ ਤੇ ਪ੍ਰਭਾਵ ਨਹੀਂ ਪਏਗਾ। ਪਰ ਜਦੋਂ ਆਪਾਂ ਬਾਣੀ ਪੜਾਂਗੇ, ਬਾਣੀ 'ਚ ਕਬੀਰ ਸਾਹਿਬ ਜੀ ਕਹਿੰਦੇ ਨੇ ਅਠਾਸੀ ਨੰਬਰ ਸ਼ਲੋਕ 'ਚ, ਕਬੀਰ ਮਾਰੀ ਮਰੂ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਕਹਿੰਦੇ ਹੇ ਬੇਟਾ ਤੂੰ ਚੰਗਾ ਏ, ਤੇਰੇ 'ਚ ਅਵਗੁਣ ਕੋਈ ਨਹੀਂ, ਪਰ ਇੱਕ ਗੱਲ ਚੇਤੇ ਰੱਖੀ, ਜਿਹੜੀ ਮਾੜੀ ਸੰਗਤ ਹੈ ਨਾ, ਉਹ ਬੇਰੀ ਦੇ ਕੰਡਿਆਂ ਦੀ ਨਿਆਈ ਹੈ। ਜਦੋਂ ਕੇਲੇ ਦਾ ਬੂਟਾ ਬੇਰੀ ਦੇ ਲਾਗੇ ਉੱਗਿਆ ਹੁੰਦਾ ਹੈ ਨਾ, ਤੇ ਹਵਾ ਆਉਣ ਤੇ ਕੇਲਾ ਵੀ ਝੂਮਦਾ ਏ ਤੇ ਬੇਰੀ ਵੀ ਝੂਮਦੀ ਹੈ। ਪਰ ਕੇਲਾ ਮੁਲਾਇਮ ਪੱਤਿਆਂ ਵਾਲਾ ਹੋਣ ਕਰਕੇ, ਬੇਰੀ ਦੀ ਸੰਗਤ ਕਰਨ ਕਰਕੇ ਆਪਦੇ ਸਾਰੇ ਪੱਤੇ ਚਿਰ ਚਰਾ ਕੇ ਬਹਿ ਜਾਂਦਾ, ਉਹਦੇ ਪੱਤੇ ਖੱਖਰੀ ਖੱਖਰੀ ਹੋ ਜਾਂਦੇ ਨੇ, ਬਹੁਤ ਬੁਰੀ ਹਾਲਤ ਹੋ ਜਾਂਦੀ ਹੈ ਕੇਲੇ ਦੇ ਬੂਟੇ ਦੀ, ਜਿਹੜਾ ਕੰਡਿਆਂ ਵਾਲੇ ਰੁੱਖ ਦੇ ਲਾਗੇ ਟਿੱਕ ਕਿੱਕਰ ਦੇ ਹੋਵੇ ਚਾਹੇ ਬੇਰੀ ਦੇ ਹੋਵੇ। ਤੇ ਕਬੀਰ ਸਾਹਿਬ ਜੀ ਨੇ ਕਿਹਾ, ਹੇ ਪਿਆਰੇ ਪੁੱਤਰ, ਤੂੰ ਚੰਗਾ ਹੈ, ਤੂੰ ਕੇਲੇ ਦੀ ਨਿਆਈ ਹੈ, ਪਰ ਜੇ ਜੇ ਤੇਰੀ ਸੰਗਤ ਬੇਰੀ ਨਾਲ ਹੋ ਗਈ, ਤੇਰੇ ਤੇ ਦਾਗ ਤੇ ਲੱਗੇਗਾ, ਤੇਰੇ ਤੇਰਾ ਨੁਕਸਾਨ ਵੀ ਹੋਵੇਗਾ। ਇਸ ਕਰਕੇ ਚੰਗੀ ਗੱਲ ਇਹ ਹੈ ਕਿ ਤੂੰ ਉਸ ਜਗ੍ਹਾ ਤੇ ਜਾ ਹੀ ਨਾ, ਉਸ ਸੰਗਤ ਦੇ ਵਿੱਚ ਨਾ ਜਾਈਂ, ਨਹੀਂ ਤੇ ਨੁਕਸਾਨ ਕਰਾ ਕੇ ਆ ਜਾਏਗਾ। ਕਬੀਰ ਮਾਰੀ ਮਰੂ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਏ। ਕਹਿੰਦੇ ਹਵਾ ਆਈ ਤੇ ਬੇਰੀ ਝੂਮਦੀ ਹੈ, ਉਹ ਚੀਰੀਏ, ਬੇਰੀ ਝੂਮਦੀ ਪਈ ਹੈ ਤੇ ਕੇਲਾ ਚੀਰਿਆ ਜਾ ਰਿਹਾ। ਸਾਕਤ ਸੰਗ ਨਾ ਹੇਰ, ਕਹਿੰਦੇ ਇਸ ਕਰਕੇ ਸਾਕਤ ਦਾ ਕਦੇ ਸੰਗ ਨਾ ਕਰੀ, ਭੈੜੇ ਮਨੁੱਖ ਦਾ ਸੰਗ ਨਾ ਕਰੀ, ਨਹੀਂ ਤੇ ਇਦਾਂ ਤੇਰਾ ਵੀ ਨੁਕਸਾਨ ਹੋਵੇਗਾ। ਬੜੇ ਐਸੇ ਲੋਕ ਨੇ ਜਿਹੜੇ ਅਵਗੁਣਾਂ ਦੇ ਲਾਗੇ ਵੀ ਨਹੀਂ ਸੀ ਜਾਂਦੇ, ਪਰ ਭੈੜੇ ਮਨੁੱਖਾਂ ਦੀ ਸੰਗਤ ਕਰਨ ਕਰਕੇ ਉਹਨਾਂ ਦੀ ਜ਼ਿੰਦਗੀ ਵੀ ਕਲੰਕਿਤ ਹੋ ਗਈ, ਉਹ ਵੀ ਬੁਰਾਈਆਂ ਦੇ ਵਿੱਚ ਸਿੱਧੇ ਸਿੱਧੇ ਧੱਸਣੇ ਸ਼ੁਰੂ ਹੋ ਗਏ। ਸੋ ਇਸ ਕਰਕੇ ਸਾਹਿਬ ਜੀ ਕਹਿੰਦੇ ਨੇ, ਪਿਆਰਿਆ ਸੰਗਤ ਕਰਨੀ ਹੈ ਤੇ ਚੰਗੀ ਕਰ, ਬੁਰੀ ਸੰਗਤ ਨਾ ਕਰ। ਜੇ ਬੁਰੀ ਸੰਗਤ ਦੇ ਵਿੱਚ ਪੈ ਗਿਆ ਤੇ ਤੇਰਾ ਜੀਵਨ ਬਰਬਾਦ ਹੋ ਜਾਣਾ ਹੀ, ਸਹਿਜੇ ਸਹਿਜੇ ਤੇਰੇ ਅੰਦਰ ਅਵਗੁਣ ਭਰਦੇ ਜਾਣਗੇ। ਸੋ ਆਓ ਗੁਰਬਾਣੀ ਦੀ ਸੰਗਤ ਕਰੀਏ। ਬਾਣੀ ਗਾਵੇ ਭਾਈ ਉਹ ਸਦਾ ਸਫਲ ਸੁਖਦਾਈ। ਪਰ ਗੁਰਬਾਣੀ ਨੂੰ ਗਾਉਣਾ ਹੈ ਤੇ ਸਦਾ ਜ਼ਿੰਦਗੀ ਨੂੰ ਸਫਲ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਸੋ ਮਾਲਕ ਜੀ ਕਿਰਪਾ ਰਹਿਮਤ ਕਰਨ। ਆ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ।